ਅਸੀਂ ਇੰਨੇ ਦਿਨਾਂ ਦੇ ਪਰੇਸ਼ਾਨ ਸੀਗੇ, ਸਾਡੀ ਗੱਲ ਹੋਊਗੀ ਤੇ ਅਸੀਂ ਕਿਹਾ ਵੋਇਸ ਮੈਸੇਜ ਪਾਓ। ਉਹਨੇ ਬੋਲਿਆ ਤਾਂ ਜਾਣਾ ਨਹੀਂ ਸੀਗਾ, ਹੂੰ ਹੂੰ ਕਰਕੇ ਪਾਇਆ। ਅਸੀਂ ਹੋਰ ਡਰ ਗਏ ਵੀ ਹੁੰਗਦਾ ਪਿਆ ਵਾ। ਤੇ ਉਹਨੇ ਬਾਅਦ ਚੋਂ ਸਾਡੇ ਨਾਲ ਮੈਸੇਜ ਕਹਿੰਦਾ ਮੈਂ ਠੀਕ ਹਾਂ, ਸੇਫ ਹਾਂ, ਚਲੋ ਪਰਮਾਤਮਾ ਨੇ ਕਿਰਪਾ ਕੀਤੀ ਮੈਂ ਇੱਥੇ ਤੱਕ ਪਹੁੰਚ ਆਇਆ। ਬਾਕੀ ਮੁੰਡਿਆਂ ਦਾ ਪੁੱਛਿਆ, ਕਹਿੰਦੇ ਨਹੀਂ ਸਾਨੂੰ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ, ਉਹਨਾਂ ਦੀ ਡੈਥ ਕਈਆਂ ਦੀ ਹੋ ਚੁੱਕੀ ਆ। ਕਹਿੰਦਾ ਮੈਂ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ ਬਾਹਰ।
ਜਿਹੜੇ ਮੁੰਡੇ ਮੇਰੇ ਨਾਲ ਗਏ ਸੀ, ਸਾਰਿਆਂ ਦੀ ਡੈਥ ਹੋ ਚੁੱਕੀ ਆ। ਮੈਂ ਵੀ ਆਲਮੋਸਟ ਡੈਥ ਹੋ ਚੁੱਕੀ, ਮੈਨੂੰ ਉੱਥੋਂ ਲਿਆਂਦਾ ਗਿਆ ਮੇਨ ਲਾਈਨ ਤੋਂ ਵਾਪਸ, ਕਿਉਂਕਿ ਮੇਰੇ ਮੂੰਹ ਤੇ ਗ੍ਰਨੇਡ ਫਟ ਗਿਆ ਸੀਗਾ ਤੇ ਮੈਨੂੰ ਵਾਪਸ ਲੈ ਕੇ ਆਇਆ ਹਸਪੀਟਲ, ਆਰਮੀ ਹਸਪੀਟਲ ਮਾਸਕੋ। ਤੇ ਹੁਣ ਮੈਂ ਜਦ ਠੀਕ ਹੋਇਆ ਨਾ, ਮੈਂ ਫਿਰ ਵਾਪਸ ਲੈ ਕੇ ਜਾਣਾ ਉੱਥੇ। ਮੈਨੂੰ ਇੰਡੀਅਨ ਐਮਬੈਸੀ ਨੂੰ ਅਪੀਲ ਆ, ਇੰਡੀਅਨ ਗਵਰਨਮੈਂਟ ਨੂੰ, ਮੇਰੀ ਮਦਦ ਕੀਤੀ ਜਾਏ ਤੇ ਮੈਨੂੰ ਇੰਡੀਆ ਵਾਪਸ ਲੈ ਕੇ ਜਾ।
ਸਰਕਾਰ ਤੋਂ ਸਾਡੀ ਇਹੋ ਮੰਗ ਹੈ ਵੀ ਸਾਡਾ ਬੇਟਾ ਇੱਥੇ ਆਉਣਾ ਚਾਹੀਦਾ ਘਰੇ।
ਸਾਡੇ ਦਿਲ 'ਚ ਇਹੀ ਡਰ ਹੈ।
ਯੂਕਰੇਨ ਦੇ 700 ਕਿਲੋਮੀਟਰ ਅੰਦਰ, ਮੈਨੂੰ ਜਗ੍ਹਾ ਦਾ ਨਾਂ ਨਹੀਂ ਪਤਾ। ਅਸੀਂ 15 ਮੁੰਡੇ ਗਏ, ਜਿਹਦੇ ਵਿੱਚੋਂ 6-7 ਮੁੰਡੇ ਡੈਥ ਹੋ ਚੁੱਕੀ ਹੈ, ਬਾਕੀ ਉੱਥੇ ਫਸੇ ਹੋਏ ਆ।
ਬੰਬ ਚੱਲਿਆ ਸੀਗਾ ਉੱਥੇ, ਡਰੋਨ ਦੇ ਸ਼ਰੇ ਵੱਜੇ ਹੋਏ ਆ ਇੱਥੇ। ਕਹਿੰਦਾ ਤਿੰਨ ਚੱਲੇ ਸੀਗੇ, ਕਹਿੰਦਾ ਦੋ ਤੋਂ ਮੈਂ ਆਪਣੇ ਆਪ ਨੂੰ ਬਚ ਗਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੀਸਰੇ ਨੇ ਮਾਰ ਕਰਤੀ।
ਅਸੀਂ 15 ਮੁੰਡੇ ਗਏ ਸੀ, ਸਾਨੂੰ ਝੂਠ ਮਾਰ ਕੇ ਲੈ ਕੇ ਗਏ ਸੀਗੇ ਵੀ ਤੁਹਾਨੂੰ ਸਿਰਫ ਪਿੱਛੇ ਪਿੱਛੇ ਕੰਮ ਕਰਾਉਣਾ, ਬੰਕਰ ਬਣਾਉਣੇ ਆ, ਤੁਹਾਨੂੰ ਕੰਮ ਦੇਵਾਂਗੇ, ਹੋਰ ਕੁਛ ਨਹੀਂ ਕਰਨਾ ਤੁਸੀਂ। ਉਸ ਤੋਂ ਬਾਅਦ ਕੰਟਰੈਕਟ ਸਾਈਨ ਕਰਾਇਆ ਉਹਨਾਂ ਨੇ, ਕੰਟਰੈਕਟ ਸਾਈਨ ਕਰਾ ਕੇ ਸਾਨੂੰ ਗੰਨਾਂ ਫੜਾ ਦਿੱਤੀਆਂ ਤੇ ਇੱਕ ਦੋ ਚਾਰ ਦਿਨਾਂ ਦੀ ਟ੍ਰੇਨਿੰਗ ਦਿੱਤੀ। ਉਸ ਤੋਂ ਬਾਅਦ ਤੁਹਾਨੂੰ ਘਰੋਂ ਅੱਗੇ ਜਾਣਾ ਪੈਣਾ। ਜਿਹੜੇ ਮੁੰਡੇ ਨਹੀਂ ਜਾਂਦੇ ਸੀਗੇ, ਸਿੱਧੀ ਮੱਥੇ ਤੇ ਬੰਦੂਕ ਰੱਖ ਦਿੰਦੇ ਸੀ।
ਬਹੁਤ ਰੋਇਆ ਬਹੁਤ ਸੀਗਾ ਪਹਿਲੇ ਦਿਨ ਜਦੋਂ ਗੱਲ ਹੋਈ, ਬਹੁਤ ਭਾਵੁਕ ਹੋਇਆ ਕਿ ਮੈਂ ਕਿੱਥੇ ਜਾ ਕੇ ਫਸ ਗਿਆ। ਗਿਆ ਤਾਂ ਘਰ ਦੀਆਂ ਮਜਬੂਰੀਆਂ ਖਾਤਰ ਸੀਗਾ, ਘਰ ਦੇ ਹਾਲਾਤ ਠੀਕ ਕਰਨ ਵਾਸਤੇ, ਪਰ ਉੱਥੇ ਜਾ ਕੇ ਉਹਨਾਂ ਨੇ ਇਹ ਝਾਂਸੇ ਵਿੱਚ ਲੈ ਲਿਆ, ਉਹਨਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਧਕੇਲ ਦਿੱਤਾ।
ਜਾਵੇ ਜਿਹੜੇ ਮੁੰਡੇ ਮੇਰੇ ਨਾਲ ਗਏ ਸੀ, ਸਾਰਿਆਂ ਦੀ ਡੈਥ ਹੋ ਚੁੱਕੀ ਆ। ਮੈਂ ਵੀ ਆਲਮੋਸਟ ਡੈਥ ਹੋ ਚੁੱਕੀ, ਮੈਨੂੰ ਉੱਥੋਂ ਲਿਆਂਦਾ ਗਿਆ ਮੇਨ ਲਾਈਨ ਤੋਂ ਵਾਪਸ, ਕਿਉਂਕਿ ਮੇਰੇ ਮੂੰਹ ਤੇ ਗ੍ਰਨੇਡ ਫਟ ਗਿਆ ਸੀਗਾ ਤੇ ਮੈਨੂੰ ਵਾਪਸ ਲੈ ਕੇ ਆਇਆ ਹਸਪੀਟਲ, ਆਰਮੀ ਹਸਪੀਟਲ ਮਾਸਕੋ। ਤੇ ਹੁਣ ਮੈਂ ਜਦ ਠੀਕ ਹੋਇਆ ਨਾ, ਮੈਂ ਫਿਰ ਵਾਪਸ ਲੈ ਕੇ ਜਾਣਾ ਉੱਥੇ। ਮੈਨੂੰ ਇੰਡੀਅਨ ਐਮਬੈਸੀ ਨੂੰ ਅਪੀਲ ਆ, ਇੰਡੀਅਨ ਗਵਰਨਮੈਂਟ ਨੂੰ, ਮੇਰੀ ਮਦਦ ਕੀਤੀ ਜਾਏ ਤੇ ਮੈਨੂੰ ਇੰਡੀਆ ਵਾਪਸ ਲੈ ਕੇ ਜਾ।
ਜਿਹੜੇ ਤੁਹਾਡੇ ਬਾਕੀ ਸਾਥੀ ਸੀਗੇ, ਉਹਨਾਂ ਦਾ ਕੀ ਹਾਲਾਤ ਆ?
ਜਿੰਨੇ ਬਾਕੀ ਸਾਥੀ ਸੀਗੇ, ਉਹਨਾਂ ਦੀ ਇੱਥੇ ਜੰਗ ਵਿੱਚ ਡੈਥ ਹੋ ਚੁੱਕੀ ਸਾਰਿਆਂ ਦੀ, ਕੋਈ ਨਹੀਂ ਬਚਿਆ। ਉਹਨਾਂ ਵਿੱਚੋਂ ਸਿਰਫ ਮੈਂ ਇੱਕ ਬਚਿਆ ਤੇ 15 ਮੁੰਡੇ ਸੀਗੇ।
ਅੱਛਾ, ਇਹ ਇੱਕ ਕਦੋਂ ਹੋਇਆ ਸੀ ਹਮਲਾ, ਕਿੱਥੇ ਹੋਇਆ ਸੀਗਾ, ਕਿਵੇਂ ਹੋਇਆ ਇਹ?
ਇਹ ਹੈ ਯੂਕਰੇਨ ਦੇ 700 ਕਿਲੋਮੀਟਰ ਅੰਦਰ, ਮੈਨੂੰ ਜਗ੍ਹਾ ਦਾ ਨਾਂ ਨਹੀਂ ਪਤਾ। ਅਸੀਂ 15 ਮੁੰਡੇ ਗਏ, ਜਿਹਦੇ ਵਿੱਚੋਂ 6-7 ਮੁੰਡੇ ਡੈਥ ਹੋ ਚੁੱਕੀ ਹੈ, ਬਾਕੀ ਉੱਥੇ ਫਸੇ ਹੋਏ ਆ ਤੇ ਉਹਨਾਂ ਦਾ ਕਾਫੀ ਨੈਟ ਸਭ ਕੁਝ ਬੰਦ ਆ ਤੇ ਉੱਥੇ ਮਿਸਾਈਲ, ਹੋਰ ਗ੍ਰਨੇਡਸ, ਡਰੋਨਸ, ਬਹੁਤ ਜ਼ਿਆਦਾ ਖਤਰਾ ਉੱਥੇ, ਨਾ ਰੋਟੀ ਨਾ ਖਾਣ ਨੂੰ ਨਾ ਪੀਣ ਨੂੰ, ਇੱਕ ਮੌਤ ਦਾ ਬਸ ਜਾਣਾ।
ਤੁਸੀਂ ਕਿੰਨੇ ਜਣੇ?
ਸਾਨੂੰ ਅਸੀਂ 15 ਮੁੰਡੇ ਗਏ, ਸਾਨੂੰ ਝੂਠ ਮਾਰ ਕੇ ਲੈ ਕੇ ਗਏ ਸੀਗੇ ਵੀ ਤੁਹਾਨੂੰ ਸਿਰਫ ਪਿੱਛੇ ਪਿੱਛੇ ਕੰਮ ਕਰਾਉਣਾ, ਬੰਕਰ ਬਣਾਉਣੇ ਆ, ਤੁਹਾਨੂੰ ਕੰਮ ਦੇਵਾਂਗੇ, ਹੋਰ ਕੁਛ ਨਹੀਂ ਕਰਨਾ ਤੁਸੀਂ। ਉਸ ਤੋਂ ਬਾਅਦ ਕੰਟਰੈਕਟ ਸਾਈਨ ਕਰਾਇਆ ਉਹਨਾਂ ਨੇ, ਕੰਟਰੈਕਟ ਸਾਈਨ ਕਰਾ ਕੇ ਸਾਨੂੰ ਗੰਨਾਂ ਫੜਾ ਦਿੱਤੀਆਂ ਤੇ ਇੱਕ ਦੋ ਚਾਰ ਦਿਨਾਂ ਦੀ ਟ੍ਰੇਨਿੰਗ ਦਿੱਤੀ। ਉਸ ਤੋਂ ਬਾਅਦ ਤੁਹਾਨੂੰ ਘਰੋਂ ਅੱਗੇ ਜਾਣਾ ਪੈਣਾ। ਜਿਹੜੇ ਮੁੰਡੇ ਨਹੀਂ ਜਾਂਦੇ ਸੀਗੇ, ਸਿੱਧੀ ਮੱਥੇ ਤੇ ਬੰਦੂਕ ਰੱਖ ਦਿੰਦੇ ਸੀ।
ਗੋਲੀ ਮਾਰਦੇ ਸੀ।
ਜਿਹੜੇ ਦੂਜੇ ਮੁੰਡੇ ਉਹ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਆ?
ਅੱਛਾ, ਤੁਹਾਡੇ
ਜਿਹੜੇ ਦੂਜੇ ਮੁੰਡੇ ਵਿੱਚ ਦੋ ਤਿੰਨ ਇਹ ਜਿੰਦਾ, ਬਾਕੀ ਆਲਮੋਸਟ ਸਾਰਿਆਂ ਦੀ ਡੈਥ ਹੋ ਚੁੱਕੀ ਆ।
ਇਹ ਹਮਲਾ ਹੋਇਆ ਸੀਗਾ ਕੋਈ ਗ੍ਰੇਨੇਡ?
ਡਰੋਨ ਦਾ ਹਮਲਾ ਬਹੁਤ ਜ਼ਿਆਦਾ ਹੁੰਦਾ ਉੱਥੇ।
ਅੱਛਾ, ਜਦੋਂ ਤੁਸੀਂ ਜ਼ਖਮੀ ਹੋਏ ਉਦੋਂ ਕਿਸ ਚੀਜ਼ ਦਾ ਹਮਲਾ ਹੋਇਆ ਸੀ?
ਜਦੋਂ ਮੈਂ ਗਿਆ ਅੱਗੇ, ਸਾਨੂੰ ਗੱਡੀ ਲੈ ਗਏ ਜੰਗਲ ਦੇ ਵਿੱਚ, ਉੱਥੋਂ 700 ਕਿਲੋਮੀਟਰ ਤੁਰ ਕੇ ਅਸੀਂ ਅੱਗੇ ਗਏ ਜੰਗਲ ਦੇ ਵਿੱਚ। ਉਹਨਾਂ ਸਾਨੂੰ ਖਾਣ ਪੀਣ ਦਾ ਦੋ ਤਿੰਨ ਦਿਨਾਂ ਦਾ ਸਮਾਨ, ਇੱਕ ਪਾਣੀ ਦੀ ਬੋਤਲ ਤੇ ਗਨ ਤੇ ਮੈਗਜ਼ੀਨ, ਗ੍ਰਨੇਡਸ ਸਾਰਾ ਕੁਝ ਦੇ ਕੇ, ਦੋ ਰਸ਼ੀਅਨ ਬੰਦੇ ਸੀਗੇ ਨਾਲ, ਬਾਕੀ ਇੱਕ ਮੈਂ ਸੀਗਾ, ਤਿੰਨ ਤਿੰਨਾਂ ਦਾ ਗਰੁੱਪ ਭੇਜਦੇ ਸੀਗੇ ਉਹ। ਤਿੰਨ ਰਸ਼ੀਅਨ ਬੰਦੇ ਸੀਗੇ ਨਾਲ ਤੇ ਉਹਨਾਂ ਨੇ ਜਦੋਂ ਅਸੀਂ ਗਏ, ਇੱਕ ਦਿਨ ਉੱਥੇ ਜੰਗਲ ਜਾ ਕੇ ਰਹੇ, ਜੰਗਲ ਦੇ ਵਿੱਚ ਸਲੀਪਿੰਗ ਬੈਗ ਸੀਗਾ ਸਾਡੇ ਕੋਲੇ। ਉਸ ਦਿਨ ਇੱਕ ਅੱਗੇ ਜਾਣਾ ਸੀਗਾ ਸ਼੍ਰੀ ਹੀ ਛੋਟੀ ਜਿਹੀ ਕ੍ਰਾਸ ਕਰਕੇ, ਉੱਥੇ ਇਹਨਾਂ ਰਾਜਾ ਰਸ਼ੀਆ ਵਾਲਿਆਂ ਦਾ ਉਹ ਕ੍ਰਾਸ ਕਰਕੇ ਜਾਣਾ ਸੀਗਾ। ਉੱਥੇ ਹਰ ਟਾਈਮ ਡਰੋਨ, ਮਿਸਾਈਲ ਚੱਲ ਰਹੀਆਂ। ਉੱਥੋਂ ਭੱਜ ਗਿਆ, ਲੰਘ ਗਿਆ, ਲੰਘ ਗਿਆ, ਜਿੱਥੇ ਡਿੱਗ ਪਈ ਡਿੱਗ ਪਈ, ਉਹ ਸਿਸਟਮ ਵਾਸਤੇ। ਮੇਰੇ ਸਾਹਮਣੇ ਦੋ ਰਸ਼ੀਅਨ ਦੀ ਡੈਥ ਹੋਈ, ਮੇਰੇ ਆਗੇ ਡਰੋਨ ਵੱਜਿਆ, ਉੱਥੇ ਬੇਹੋਸ਼ ਹੋ ਗਿਆ। ਪਰ ਮੇਰੇ ਕੋਲ ਵਾਕੀ ਟੋਕੀ ਸੀਗੀ, ਮੈਂ ਵਾਕੀ ਟੋਕੀ ਨਾਲ ਕੰਟੈਕਟ ਕੀਤਾ ਵੀ ਮੈਂ ਇੰਜਰਡ ਹੋ ਗਿਆ ਇੱਦਾਂ। ਉਹਨਾਂ ਨੇ ਕਿਹਾ ਤੈਨੂੰ ਸੇਫ ਪਲੇਸ ਤੇ ਆਉਣਾ ਪੈਣਾ। ਫਿਰ ਮੈਂ 5-6 ਕਿਲੋਮੀਟਰ ਆਪਣੀ ਫਸਟ ਏਡ ਕਰਕੇ 5-6 ਕਿਲੋਮੀਟਰ ਤੁਰ ਕੇ ਵਾਪਸ ਆਇਆ। ਫਿਰ ਉਹਨਾਂ ਨੇ ਮੇਰੀ ਹੈਲਪ ਕੀਤੀ, ਹਸਪੀਟਲ ਲਿਆਂਦਾ ਗਿਆ ਮੈਨੂੰ। ਹਸਪੀਟਲ ਪਹਿਲਾਂ 4-5 ਦਿਨ ਨਾ ਮੈਂ ਕੋਈ ਖਾ ਪੀ ਸਕਦਾ ਸੀ ਨਾ ਕੁਛ।
ਉਸ ਤੋਂ ਬਾਅਦ ਮੈਨੂੰ ਇੱਕ ਹਸਪੀਟਲ ਲੈ ਗਿਆ ਯੂਕਰੇਨ ਦੇ ਅੰਦਰ, 700 ਕਿਲੋਮੀਟਰ ਅੰਦਰ ਇੱਕ ਯੂਕਰੇਨ ਇਹਨਾਂ ਨੇ ਕਬਜ਼ਾ ਕੀਤਾ ਹੈ ਰਸ਼ੀਆ ਨੇ। ਉੱਥੇ ਉਹਨਾਂ ਨੇ ਮੈਨੂੰ ਰੱਖਿਆ ਇੱਕ ਦਿਨ, ਫਿਰ ਮੈਨੂੰ ਵਾਪਸ ਲੈ ਕੇ ਆਏ ਇੱਕ ਹੋਰ ਸਟੇਟ ਆ ਰਸ਼ੀਆ ਦੀ, ਉੱਥੇ ਮੈਂ 2 ਦਿਨ ਰੱਖਿਆ। ਉਸ ਤੋਂ ਬਾਅਦ ਬਾਏ ਹੈਲੀਕਾਪਟਰ ਮੈਨੂੰ ਲੈ ਕੇ ਆਏ ਮਾਸਕੋ। ਮਾਸਕੋ ਆ ਕੇ ਫਿਰ ਮੇਰਾ 2 ਦਿਨ ਇੱਥੇ ਰੱਖਿਆ, ਫਿਰ ਚੌਥੇ ਦਿਨ ਉਹਨਾਂ ਨੇ ਮੇਰਾ ਸਰਜਰੀ ਕੀਤੀ।
ਬੂਟੇ, ਤੁਸੀਂ ਇਹ ਕਿਵੇਂ ਆਏ ਸੀਗੇ ਫੌਜ ਚ, ਕਿਵੇਂ ਪਹੁੰਚੇ ਇੱਥੇ, ਕਿਵੇਂ ਲੈ ਕੇ ਆਏ ਸੀ ਤੁਹਾਨੂੰ?
ਫੌਜ ਇੱਕ ਮੈਡਮ ਸੀ ਇੱਥੇ ਰਸ਼ੀਆ ਦੇ ਮਾਸਕੋ ਅੰਦਰ, ਇੱਥੇ ਕੰਮ ਕਰਦੇ ਸੀਗੇ। ਉਹਨੇ ਸਾਨੂੰ ਕਿਹਾ ਵੀ ਇੱਦਾਂ ਰਸ਼ੀਆ ਦੇ ਫੌਜ ਦੇ ਅੰਦਰ ਬੰਦੇ ਲੋੜ ਆ, ਉਹ ਸਿਰਫ ਸਮਾਨ ਢੋਣ ਵਾਸਤੇ ਤੇ ਬੰਗਲ ਕੱਟਣ ਵਾਸਤੇ ਤੁਹਾਨੂੰ ਲੈ ਕੇ ਜਾਣਗੇ, ਤੁਸੀਂ ਇੰਟਰਸਟਡ ਜੇ ਤਾਂ ਮੈਨੂੰ ਭੇਜ ਸਕਦੇ ਆ। ਫਿਰ ਇੱਦਾਂ ਹੀ ਦੋ ਤਿੰਨ ਮੁੰਡੇ ਪਹਿਲਾਂ ਚੱਲ ਗਏ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕੰਮ ਠੀਕ ਆ। ਫਿਰ ਉਹ ਲਾਲਚ ਸਾਨੂੰ ਵੀ ਕਹਿੰਦੇ ਤੁਹਾਨੂੰ ਜੇ ਤੁਸੀਂ ਜਾਓਗੇ ਤੁਹਾਨੂੰ 20 ਲੱਖ ਰੁਪਈਆ ਤੇ ਬਾਕੀ ਪੈਸੇ ਤੁਹਾਨੂੰ ਦਿੱਤੇ ਜਾਣਗੇ, ਸਿਟੀਜ਼ਨ ਦਿੱਤੀ ਜਾਊਗੀ ਰਸ਼ੀਆ ਦੀ। ਸਾਨੂੰ ਨਹੀਂ ਪਤਾ ਸੀ ਉਹਨਾਂ ਨੂੰ ਲੜਨ ਭੇਜਣਾ, ਉਹਨਾਂ ਲੜਾਈ ਬੰਦ ਹੋ ਚੁੱਕੀ ਆ, ਤੁਸੀਂ ਜਾ ਕੇ ਬਸ ਸਮਾਨ ਅੱਗੇ ਪਿੱਛੇ ਢੋਣਾ ਸਮਾਨ। ਅਸੀਂ ਉਹ ਲਾਲਚ ਚਲੇ ਗਏ ਤੇ ਜਾ ਕੇ ਕਾਊਂਟਰ ਸਾਈਨ ਕਰਤਾ। ਅਸੀਂ ਕਿਹਾ ਵੀ ਅਸੀਂ ਅੱਗੇ ਨਹੀਂ ਜਾਣਾ। ਫਿਰ ਉਹਨਾਂ ਨੇ ਸਾਡੇ ਮੱਥੇ ਤੇ ਬੰਦੂਕਾਂ ਰੱਖ ਦਿੱਤੀਆਂ ਵੀ ਤੁਸੀਂ ਨਹੀਂ ਜਾਓਗੇ ਤਾਂ ਤੁਹਾਨੂੰ ਸ਼ੂਟ ਕਰ ਦਾਂਗੇ ਇੱਥੇ। ਫਿਰ ਮਜਬੂਰੀ ਸਾਨੂੰ ਅੱਗੇ ਜਾਣਾ ਪਿਆ।
ਤੇ ਹੁਣ ਕੀ ਹਾਲਾਤ ਨੇ ਉੱਥੇ?
ਹੁਣ ਇੱਥੇ ਮੈਨੂੰ ਹਸਪੀਟਲ ਲੈ ਕੇ ਆਏ ਆ। ਹਸਪੀਟਲ ਇੱਥੇ ਮੈਨੂੰ ਮਾੜਾ ਮੋਟਾ ਬਸ ਸਰਜਰੀ ਹੋ ਗਈ, ਮਾੜਾ ਮੋਟਾ ਖਾਣ ਦਿੰਦੇ ਆ, ਮਾੜਾ ਮੋਟਾ ਬਸ, ਇੰਨੀ ਦੇਖਭਾਲ ਨਹੀਂ ਕਰਦੇ। ਬਸ ਵੀ ਠੀਕ ਆ, ਇੰਨਾ ਵੀ ਉਹ ਨਹੀਂ ਤੰਗ ਨਹੀਂ ਕਰਦੇ ਜ਼ਿਆਦਾ, ਪਰ ਉਹ ਕਹਿੰਦੇ ਸਿਚੁਏਸ਼ਨ ਠੀਕ ਹੋਇਆ, ਵਾਪਸ ਜਾਣਾ ਉੱਥੇ ਜੰਗ ਤੇ।
ਅੱਛਾ, ਵਾਪਸ ਜਾਣਾ ਜੰਗ ਤੇ?
ਹਾਂ, ਕਹਿੰਦੇ ਵਾਪਸ ਜਾਣਾ ਪੈਣਾ।
ਮਸਲਾ ਹੋਇਆ ਰਿਹਾ ਨਾ।
ਸਿੱਧੀ ਰਿਕਵਰ ਹੋਇਆ, ਉਸ ਤੋਂ ਬਾਅਦ ਵਾਪਸ ਜਾਣਾ ਉੱਥੇ।
ਅੱਛਾ ਬੂਟੇ ਵੀਰ, ਅਪੀਲ ਕੀ ਕਰਨਾ ਚਾਹੁੰਦੇ ਹੋ ਸਾਡੇ ਜਰੀਏ ਸਰਕਾਰ ਨੂੰ ਜਾਂ ਹੋਰ ਕਿਸੇ ਨੂੰ, ਕਿਉਂਕਿ ਪਰਿਵਾਰ ਵੀ ਇੰਤਜ਼ਾਰ ਕਰ ਰਿਹਾ ਤੁਹਾਡਾ?
Indian embassy Moscow, Indian government ਨੂੰ ਮੈਂ ਇੱਕੋ ਅਪੀਲ ਕਰਨਾ ਕਿ ਜਿਹੜੇ ਮੁੰਡੇ ਹੋਰ ਵੀ ਫਸੇ ਆ, ਸਾਰਿਆਂ ਦੀ ਮਦਦ ਕੀਤੀ ਜਾਵੇ ਤੇ ਮੇਰੀ ਮਦਦ ਕੀਤੀ ਜਾਵੇ। ਮੈਂ ਇੱਥੇ ਮਾਸਕੋ ਆਰਮੀ ਹਸਪੀਟਲ ਜਾਂ ਮੈਂ ਲੋਕੇਸ਼ਨ ਭੇਜ ਦਿੰਦਾ ਆਪਦੀ। ਇੱਥੇ ਇਸ ਟਾਈਮ ਮੈਂ ਸੇਫ ਹਾਂ, ਪਰ ਮੈਨੂੰ ਪਤਾ ਨਹੀਂ, ਮੈਨੂੰ ਮੈਂ ਠੀਕ ਹੋ ਗਿਆ, ਮੈਨੂੰ ਫਿਰ ਵਾਪਸ ਉੱਥੇ ਲੈ ਕੇ ਜਾਇਆ ਜਾਊਗਾ। ਇਸ ਟਾਈਮ ਮੈਂ ਸੇਫ ਹਾਂ, ਪਰ ਮੇਰੀ ਮਦਦ ਕੀਤੀ ਜਾਏ, ਮੈਨੂੰ ਇੰਡੀਆ ਲੈ ਕੇ ਵਾਪਸ ਆਇਆ।
ਤੁਸੀਂ ਹੁਣ ਮਾਸਕੋ ਦੇ ਵਿੱਚ ਹੈਗੇ ਹੋ?
ਹਾਂ।
ਹਾਂ, ਇਸ ਟਾਈਮ ਮੈਂ ਮਾਸਕੋ ਹਾਂ, ਮਾਸਕੋ ਆਰਮੀ ਹਸਪੀਟਲ ਆ ਇਸ ਟਾਈਮ।
ਪੰਜਾਬ ਦੇ ਹੋਰ ਵੀ ਨੌਜਵਾਨ ਹੈਗੇ ਆ ਕੋਈ?
ਪੰਜਾਬ ਦੇ ਦੋ ਤਿੰਨ ਮੁੰਡੇ ਹੈਗੇ ਹੋਰ, ਤੇ ਬਾਕੀ ਜੰਮੂ ਦੇ ਮੁੰਡੇ ਕਾਫੀ ਆ, ਤੇ ਰਾਜਸਥਾਨ ਦੇ ਮੁੰਡੇ ਆ, ਰਾਜਸਥਾਨ ਦੇ।
ਉਹ ਵੀ ਦਾਖਲ।
ਠੀਕ ਹੈ ਬੂਟੇ ਵੀਰ, ਠੀਕ ਹੈ, ਧੰਨਵਾਦ।
ਬ੍ਰਦਰ ਦਾ ਮੈਸੇਜ ਹੀ ਆਇਆ ਸੀਗਾ, ਕਹਿੰਦਾ ਮੈਂ ਹਸਪੀਟਲ ਵਿੱਚ ਆ। ਜਦੋਂ ਸਾਨੂੰ ਆਇਆ ਮੈਸੇਜ ਇੱਕ ਦਿਨ ਤੇ ਕਹਿੰਦਾ ਮੈਂ ਹਸਪੀਟਲ, ਅਸੀਂ ਡਰ ਗਏ। ਉਹਨਾਂ ਨੇ ਅਸੀਂ ਕਿਹਾ ਤੁਸੀਂ ਵੋਇਸ ਮੈਸੇਜ ਪਾਓ, ਅਸੀਂ ਇੰਨੇ ਦਿਨਾਂ ਦੇ ਪਰੇਸ਼ਾਨ ਸੀਗੇ ਸਾਡੀ ਗੱਲ ਹੋਊਗੀ ਤੇ ਅਸੀਂ ਕਿਹਾ ਵੋਇਸ ਮੈਸੇਜ ਪਾਓ। ਉਹਨੇ ਬੋਲਿਆ ਤਾਂ ਜਾਣਾ ਨਹੀਂ ਸੀਗਾ, ਹੂੰ ਹੂੰ ਕਰਕੇ ਪਾਇਆ, ਅਸੀਂ ਹੋਰ ਡਰ ਗਏ ਵੀ ਹੁੰਦਾ ਪਿਆ ਵਾ। ਤੇ ਉਹਨੇ ਬਾਅਦ 'ਚੋਂ ਸਾਡੇ ਨਾਲ ਮੈਸੇਜ ਕਹਿੰਦਾ ਮੈਂ ਠੀਕ ਹਾਂ, ਸੇਫ ਹਾਂ, ਚਲੋ ਪਰਮਾਤਮਾ ਨੇ ਕਿਰਪਾ ਕੀਤੀ ਮੈਂ ਇੱਥੇ ਤੱਕ ਪਹੁੰਚ ਆਇਆ। ਬਾਕੀ ਮੁੰਡਿਆਂ ਦਾ ਪੁੱਛਿਆ, ਕਹਿੰਦੇ ਨਹੀਂ ਸਾਨੂੰ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ, ਉਹਨਾਂ ਦੀ ਡੈਥ ਕਈਆਂ ਦੀ ਹੋ ਚੁੱਕੀ ਆ। ਕਹਿੰਦਾ ਮੈਂ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ ਬਾਹਰ।
ਕੀ ਹੋਇਆ ਕੀ ਹੈ?
ਹੋਇਆ ਉਹਦੇ ਬੰਬ ਚੱਲਿਆ ਸੀਗਾ ਉੱਥੇ, ਡਰੋਨ ਉਹਦੇ ਸ਼ਰੇ ਵੱਜੇ ਹੋਏ ਆ ਇੱਥੇ। ਕਹਿੰਦਾ ਤਿੰਨ ਚੱਲੇ ਸੀਗੇ, ਕਹਿੰਦਾ ਦੋ ਤੋਂ ਮੈਂ ਆਪਣੇ ਆਪ ਨੂੰ ਬਚ ਗਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੀਸਰੇ ਨੇ ਮਾਰ ਕਰਤੀ।
ਤੁਹਾਡੇ ਨਾਲ ਦੇਖਿਆ ਤੁਸੀਂ ਹਾਲਾਤ ਕੀ ਨੇ ਉਹਦੇ ਹਸਪੀਟਲ ਦੇ ਵਿੱਚ?
ਕਿੰਨੀ ਦੇਰ ਪਹਿਲਾਂ ਗਿਆ ਸੀ?
ਬਹੁਤ ਬਹੁਤ ਮਾੜੇ ਹਾਲਾਤ ਆ ਜੀ ਮੇਰੇ ਵੀਰ ਦੇ।
ਕਿੰਨੀ ਦੇਰ ਪਹਿਲਾਂ ਗਿਆ ਸੀ ਉੱਥੇ?
ਸਾਲ ਹੋ ਗਿਆ ਲਗਭਗ ਜੀ।
ਤੇ ਜਦੋਂ ਹਸਪੀਟਲ ਦੇ ਵਿੱਚ ਸੀਗਾ ਉਸ ਤੋਂ ਬਾਅਦ ਤੁਹਾਡੀ ਗੱਲ ਹੋਈ ਸੀਗੀ ਉਹਦੇ ਨਾਲ, ਕੀ ਕਹਿੰਦਾ ਸੀਗਾ?
ਗੱਲ ਨਹੀਂ ਹੋਈ।
ਗੱਲ ਬੋਲ ਕੇ ਨਹੀਂ ਦੱਸਿਆ ਸੀਗਾ ਸਾਨੂੰ, ਅੱਜ ਹੀ ਉਹਦੀ ਪੈਪ ਉਤਾਰੀ ਆ, ਬੋਲਿਆ ਨਹੀਂ ਜਾਂਦਾ ਸੀਗਾ ਸਹੀ ਤਰੀਕੇ ਨਾਲ, ਮੈਸੇਜ ਤੇ ਗੱਲ ਹੁੰਦੀ ਸੀ।
ਕੀ ਕਹਿੰਦਾ ਕੀ ਸੀਗਾ ਉਹ, ਵੀ ਇੱਥੇ ਆਉਣਾ ਚਾਹੁੰਦਾ ਹੈ ਜਾਂ ਕੀ ਹੈ?
ਹਾਂਜੀ, ਇੱਥੇ ਆਉਣਾ ਚਾਹੁੰਦਾ। ਸਾਨੂੰ ਉਹਨੇ ਨਹੀਂ ਦੱਸਿਆ ਸੀਗਾ ਵੀ ਦੁਬਾਰਾ ਵਾਪਸ ਲੈ ਕੇ ਜਾਣਗੇ, ਅੱਜ ਦੱਸਿਆ ਕਿਉਂਕਿ ਪਰਿਵਾਰ ਪਰੇਸ਼ਾਨ ਨਾ ਹੋਵੇ ਤਾਂ ਕਰਕੇ ਉਹਨੇ ਸਾਨੂੰ ਨਹੀਂ ਦੱਸਿਆ ਵੀ ਵਾਪਸ ਲੈ ਕੇ ਜਾਣਗੇ, ਸਾਡੇ ਦਿਲ ਵਿੱਚ ਫੇਰ ਨਾ ਦੁਬਾਰਾ ਉਹੀ ਡਰ ਹੋ ਜੇ ਜਿਹੜਾ ਪਹਿਲਾਂ ਸੀਗਾ।
ਫੋਨ ਆ ਰਿਹਾ ਵਿੱਚ। ਅੱਛਾ, ਕਿੰਨਾ ਕੁ ਡਰ ਬਣਿਆ ਹੋਇਆ, ਬੱਚੇ ਦੀ ਉਹੀ ਹਾਲਤ ਦੇਖੀ ਭਰਾ ਦੀ?
ਬਹੁਤ ਰੋਇਆ ਬਹੁਤ ਸੀਗਾ ਪਹਿਲੇ ਦਿਨ ਜਦੋਂ ਗੱਲ ਹੋਈ, ਬਹੁਤ ਭਾਵੁਕ ਹੋਇਆ ਕਿ ਮੈਂ ਕਿੱਥੇ ਜਾ ਕੇ ਫਸ ਗਿਆ। ਗਿਆ ਤਾਂ ਘਰ ਦੀਆਂ ਮਜਬੂਰੀਆਂ ਖਾਤਰ ਸੀਗਾ, ਘਰ ਦੇ ਹਾਲਾਤ ਠੀਕ ਕਰਨ ਵਾਸਤੇ, ਪਰ ਉੱਥੇ ਜਾ ਕੇ ਉਹਨਾਂ ਨੇ ਇਹ ਝਾਂਸੇ ਵਿੱਚ ਲੈ ਲਿਆ, ਉਹਨਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਧਕੇਲ ਦਿੱਤਾ।
ਕਿੰਨੀ ਦੇਰ ਪਹਿਲਾਂ ਸੈਨਾ 'ਚ ਭਰਤੀ ਹੋਇਆ ਉੱਥੇ ਜਾ ਕੇ?
ਇਹ ਬ੍ਰਦਰ ਨੂੰ ਹੀ ਪਤਾ ਹੈਗਾ, ਸਾਡੇ ਕੋਲੋਂ ਨਹੀਂ ਕੋਈ ਗੱਲ ਨਹੀਂ ਕੀਤੀ ਹੈਗੀ। ਪਹਿਲਾਂ ਸਾਡੇ ਨਾਲ ਬਹੁਤ ਵਧੀਆ ਗੱਲ, ਜਦੋਂ ਦੀਆਂ ਵੀਡੀਓ ਸਾਹਮਣੇ ਆਈਆਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ। ਪਹਿਲਾਂ ਉਹ ਵਧੀਆ ਗੱਲ ਵੀ ਸਾਡੇ ਨਾਲ ਕਰਦਾ ਸੀਗਾ, ਪਹਿਲਾਂ ਹੋਰ ਕਿਤੇ ਕੰਮ ਲੱਗਿਆ ਹੋਇਆ ਸੀਗਾ, ਇੱਥੇ ਵਿੱਚ ਨਹੀਂ ਸੀਗਾ, ਸਾਨੂੰ ਪਤਾ ਸੀ। ਜੇ ਗੱਲ ਹੁੰਦੀ ਤਾਂ ਸਾਨੂੰ ਬ੍ਰਦਰ ਨੇ ਦੱਸ ਦੇਣਾ ਸੀਗਾ। ਉਹਨਾਂ ਨੇ ਕਾਊਂਟਰ ਸਾਈਨ ਕਰਾ ਲਏ, ਸਾਰਾ ਕੁਝ ਕਰਵਾ ਲਿਆ, ਬਾਅਦ 'ਚ ਉਹਨਾਂ ਨੂੰ ਫਰੰਟ ਲਾਈਨ ਤੇ ਭੇਜਤਾ। ਇੰਨੀ ਜਲਦੀ ਕੀ ਹੋ ਸਕਦਾ ਜਦੋਂ ਉਹਨਾਂ ਨੂੰ ਕੁਝ ਚਲਾਉਣਾ ਹੀ ਨਹੀਂ ਆਉਂਦਾ ਹੈਗਾ, ਉਹ ਕਿੱਦਾਂ ਜੰਗ ਲੜ ਸਕਦੇ ਆ?
ਕੀ ਮੰਗ ਕਰਦੇ ਹੋ ਭਾਰਤ ਸਰਕਾਰ ਤੋਂ ਤੁਸੀਂ?
ਭਾਰਤ ਸਰਕਾਰ ਨੂੰ ਇਹੀ ਮੰਗ ਆ ਸਾਡੀ ਕਿ ਬ੍ਰਦਰ ਸਾਡਾ ਹੁਣ ਉੱਥੇ ਸੇਫ ਆ, ਕੁਛ ਦਿਨਾਂ ਲਈ ਸੇਫ ਆ, ਅਸੀਂ ਇਹੀ ਕਹਿ ਸਕਦੇ ਹਾਂ। ਉਹਨਾਂ ਨੂੰ ਥੋੜ੍ਹੇ ਦਿਨਾਂ ਦੇ ਵਿੱਚ ਹੀ ਇੱਥੇ ਭਾਰਤ ਦੇ ਵਿੱਚ ਵਾਪਸ ਪੰਜਾਬ ਲਿਆਂਦਾ ਜਾਵੇ। ਸਾਡੀ ਭਾਰਤ ਸਰਕਾਰ ਨੂੰ ਇੱਕੋ ਅਪੀਲ ਆ। ਪਹਿਲਾਂ ਮੇਰੇ ਬ੍ਰਦਰ ਦਾ ਕੋਈ ਪਤਾ ਨਹੀਂ ਸੀਗਾ ਵੀ ਕਿੱਥੇ ਆ ਕਿੱਥੇ ਨਹੀਂ, ਕਾਲ ਨਹੀਂ ਆਉਂਦੀ ਸੀ। ਹੁਣ ਉਹਦੀ ਕਾਲ ਆ ਰਹੀ ਆ, ਉਹ ਹਸਪੀਟਲ ਵਿੱਚ ਐਡਮਿਟ ਆ, ਦੱਸ ਵੀ ਰਿਹਾ ਕਿੱਥੇ ਐਡਮਿਟ ਆ, ਸਾਰਾ ਕੁਛ ਉਹਨਾਂ ਨੇ ਦੱਸ ਦਿੱਤਾ ਹੈਗਾ। ਹੁਣ ਜੇ ਫਿਰ ਵੀ ਸਰਕਾਰਾਂ ਕੁਛ ਨਹੀਂ ਕਰਨਗੀਆਂ, ਫਿਰ ਸਰਕਾਰਾਂ ਸਾਡੇ ਲਈ ਕੁਛ ਨਹੀਂ ਹੈਗੀਆਂ, ਕੁਛ ਵੀ ਨਹੀਂ ਹੈਗੇ, ਕੱਖ ਆ ਸਾਡੇ ਲਈ ਸਰਕਾਰਾਂ, ਜੇ ਗਰੀਬ ਦੀ ਨਹੀਂ ਸੁਣਨਗੇ ਤਾਂ ਉਹ। ਸਾਡੀ ਇਹੀ ਅਪੀਲ ਆ ਬਸ, ਮੇਰੇ ਬ੍ਰਦਰ ਨੂੰ ਜਲਦ ਤੋਂ ਜਲਦ ਵਾਪਸ ਲਿਆਂਦਾ ਜਾਵੇ ਇੱਥੇ ਸਾਡੇ ਘਰ ਵਿੱਚ।
ਕੀ ਹਾਲਾਤ ਨੇ ਉਹਦੇ ਉੱਥੇ?
ਸਾਡੀ ਮੰਗ ਹੈ ਵੀ ਇੱਥੇ ਆਉਣਾ ਚਾਹੀਦਾ ਉਹਨੇ।
ਬਹੁਤ ਉਹਦਾ ਮੂੰਹ ਪਾਟ ਗਿਆ ਵਿਚਾਰੇ ਬਾਲ ਦਾ ਤੇ ਨਾ ਕੋਈ ਖਾਂਦਾ ਹੈ, ਨਾ ਕੁਛ, ਬੁਰੀ ਹਾਲਤ ਏ।
ਨਾ ਕੁਛ ਖਾ ਸਕਦਾ ਨਹੀਂ।
ਸਾਡੇ ਦਿਲ ਨੂੰ ਬਹੁਤ ਲੱਗੀ ਪਈ ਏ ਵੀ ਮੇਰਾ ਬੱਚਾ ਆਉਣਾ ਚਾਹੀਦਾ ਹੈ।
ਪਹਿਲਾਂ ਹੀ ਪਰਿਵਾਰ ਦੇ ਵਿੱਚ ਬਹੁਤ ਚਿੰਤਾ ਬਣੀ ਹੋਈ ਸੀ ਤੁਹਾਨੂੰ, ਹੁਣ ਉਹਦੇ ਹਾਲਾਤ ਦੇਖ ਕੇ ਹੋਰ ਵੀ
ਹਾਂ, ਹੋਰ ਬਣ ਗਈ ਚਿੰਤਾ ਤੇ ਉਹਨੇ ਆਉਣਾ ਚਾਹੀਦਾ ਇੱਥੇ। ਸਰਕਾਰ ਤੋਂ ਸਾਡੀ ਇਹੋ ਮੰਗ ਹੈ ਵੀ ਸਾਡਾ ਬੇਟਾ ਇੱਥੇ ਆਉਣਾ ਚਾਹੀਦਾ ਘਰੇ।
ਸਾਡੇ ਦਿਲ 'ਚ ਇਹੀ ਡਰ ਹੈ ਕਿ ਵਾਪਸ ਨਾ ਕਿਤੇ ਲੈ ਜਾਣ,
ਹਾਂ,
ਤੁਹਾਡੀ ਹੁਣ ਉਹਨਾਂ ਨਾਲ ਗੱਲ ਹੋਈ ਹੈ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨੇ ਕਿਹਾ ਵੀ ਮੈਨੂੰ ਵਾਪਸ ਚਾ ਤੇ ਇੱਥੇ ਭੇਜ ਦੇਣਾ ਤੇ ਮੇਰੀ ਹਾਲਾਤ ਬਹੁਤ ਮਾੜੀ ਏ ਤੇ ਉਹਦੇ ਅੱਖਾਂ 'ਚ ਵੀ ਨਹੀਂ ਦਿਸਦਾ।
ਮੂੰਹ ਵੀ ਸਾਰਾ ਪਾਟਾ ਪਿਆ।
ਹਾਂ, ਮੂੰਹ ਵੀ ਸਾਰਾ ਪਾਟ ਗਿਆ ਵਿਚਾਰੇ ਬਾਲ ਦਾ।
ਖਾਣਾ ਜਾਂਦਾ ਨਹੀਂ, ਪਾਇਪ ਨਾਲ ਖਾਂਦਾ।
ਖਾਣਾ ਨਹੀਂ ਜਾਂਦਾ, ਉਹ ਸਾਨੂੰ ਤਾਂ ਡਰ ਨਾਲ ਦੱਸਦਾ ਨਹੀਂ ਚੰਗੀ ਤਰ੍ਹਾਂ ਗੱਲ।
ਵੀ ਪਰਿਵਾਰ ਪਰੇਸ਼ਾਨ ਨਾ ਹੋਵੇ।
ਹਾਂ।